ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸੰਗਤ ਜਿਹੜੀ ਖਬਰ ਆ ਰਹੀ ਹੈ, ਇਹ ਆ ਰਹੀ ਹੈ ਪਿੰਡ ਨੂਰਪੁਰ ਤੋਂ, ਸ਼੍ਰੀ ਹਰਗੋਬਿੰਦਪੁਰ ਤੋਂ ਮਹਿਤਾ ਰੋਡ ਤੇ ਛੋਟਾ ਜਿਹਾ ਪਿੰਡ ਆ। ਤੇ ਇੱਥੇ Christian ਭਾਈਚਾਰੇ ਦੇ ਦੋ ਪਰਿਵਾਰਾਂ ਦੀ ਆਪਸੀ ਲੜਾਈ ਦੇ ਵਿੱਚ ਇਹਨਾਂ ਨੇ ਗੁਰੂ ਘਰ 'ਚ ਵੜ ਕੇ ਉੱਥੇ ਕੁਛ ਇੱਟਾਂ ਪਈਆਂ ਸੀ, ਕੰਮ ਚੱਲ ਰਿਹਾ ਸੀ, ਉਹ ਇੱਟਾਂ ਵਰਤੀਆਂ, ਨਿਸ਼ਾਨ ਸਾਹਿਬ ਤੇ ਦਾਰੂ ਪੀਤੀ ਚੜ੍ਹੇ, ਸੱਚਖੰਡ ਦੇ ਉੱਪਰ ਵੀ ਇੱਦਾਂ ਚਪਲਾਂ ਲੈ ਕੇ ਚੜ੍ਹ ਗਏ। ਬਹੁਤ ਬੇਅਦਬੀ ਕੀਤੀ ਆ। ਉੱਦਾਂ ਆਪਾਂ ਗੁਰੂ ਘਰ ਵੜਨਾ ਨਹੀਂ ਹੁੰਦਾ, ਪਰ ਜਿਹੜੇ ਨਕਲੀ, ਚਾਹੇ ਉਹ ਸਿੱਖ ਹੋਵੇ, ਚਾਹੇ Christian ਹੋਵੇ, ਚਾਹੇ ਮੁਸਲਮਾਨ, ਚਾਹੇ ਹਿੰਦੂ, ਇਹ ਜਿਹੜੇ ਧੱਕੇ ਨਾਲ ਬਣੇ ਹੋਏ ਆ, ਇਹ ਲੋਕ ਸਮਾਜ ਲਈ ਬਹੁਤ ਖਤਰਨਾਕ ਹੁੰਦੇ ਆ। ਤੇ ਧੰਨ ਧੰਨ ਸ਼੍ਰੀ guru granth sahib ਜੀ ਸਤਿਕਾਰ ਕਮੇਟੀ ਤੋਂ ਭਾਈ ਬਲਵੀਰ ਸਿੰਘ ਜੀ ਮੁੱਛਲ ਤੇ ਉਹਨਾਂ ਦੇ ਸਾਥੀ ਪਿੰਡ ਨੂਰਪੁਰ ਪਹੁੰਚੇ ਹੋਏ ਆ। ਸੋ ਸਾਰੀ ਗੱਲਬਾਤ ਉੱਥੇ ਦੇ ਪ੍ਰਬੰਧਕ ਕੋਲੋਂ ਪੁੱਛਦੇ ਆ ਤੇ ਭਾਈ ਸਾਹਿਬ, ਭਾਈ ਬਲਵੀਰ ਸਿੰਘ ਜੀ ਮੁੱਛਲ ਜਿਹੜੀ ਅਗਲੀ ਕਾਰਵਾਈ ਹੋ ਰਹੀ ਆ, ਉਹ ਸਾਰੀ ਦੱਸਣਗੇ। ਸੋ ਆਹ ਦੇਖੋ ਕਿੱਦਾਂ ਖਿਲਾਰਾ ਪਾਇਆ ਹੋਇਆ ਹੈ। ਦੇਖੋ ਬਾਹਰ ਤੱਕ ਇੱਟਾਂ ਇੱਟਾਂ ਕੀਤੀਆਂ ਪਈਆਂ ਆ। ਇਹ ਗੁਰੂ ਘਰ ਦੀਆਂ ਇੱਟਾਂ ਚੱਕ ਚੱਕ ਕੇ ਮਾਰੀਆਂ ਆ। ਦੇਖੋ ਬਾਹਰ ਸੰਗਤ ਇਕੱਠੀ ਹੋਈ ਆ ਪਿੰਡ ਦੀ, ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਾ ਆ। ਸੋ ਸਿੰਘ ਪਹੁੰਚ ਰਹੇ ਆ। ਤੇ ਆਹ ਦੇਖੋ ਥੱਲੇ ਜਿਹੜਾ ਏਰੀਆ ਆ, ਉੱਥੇ ਵੀ ਦੇਖੋ ਇੱਟਾਂ ਆ ਵਿਹੜੇ ਵਿੱਚ ਆ। ਤੁਹਾਨੂੰ ਦਿਖਾਉਂਦੇ ਸਾਰੀਆਂ ਇੱਟਾਂ ਇੱਟਾਂ ਦੇਖੋ ਜਿਹੜੀਆਂ ਗੁਰੂ ਘਰ ਦੀਆਂ ਵਰਤੀਆਂ। ਗਲੀ ਆ, ਗਲੀ 'ਚ ਵੀ ਇੱਟਾਂ ਆ, ਉੱਪਰ ਕੋਠੇ ਤੇ ਨਾਲ ਜਿਹੜਾ ਗੁਰੂ ਘਰ ਦਾ ਵਿਹੜਾ ਆ ਉਹਦੇ ਵਿੱਚ ਇੱਟਾਂ ਆ, ਬਰਾਂਡਾ ਉੱਥੇ ਵੀ ਇੱਟਾਂ ਨਾਲ ਭਰਿਆ ਪਿਆ ਆ। ਘੱਟੋ ਘੱਟ 1500 2000 ਇੱਟ ਸੀ, ਜਿਹਦੇ ਵਿੱਚੋਂ ਆ 200-300 ਇੱਟ ਸ਼ਾਇਦ ਰਹਿ ਗਈ ਆ। ਇਹਨਾਂ ਨੇ ਦੋਨਾਂ ਪਰਿਵਾਰਾਂ ਨੇ ਆਪਸ ਦੇ ਵਿੱਚ ਇੱਟਾਂ ਨਾਲ ਹੀ ਲੜਾਈ ਕੀਤੀ ਆ। ਸੋ ਬੜੀ ਮੰਦਭਾਗੀ ਗੱਲ ਆ ਗੁਰੂ ਘਰ ਦੀ ਇੱਦਾਂ ਵੜ ਕੇ ਬੇਅਦਬੀ ਇੱਦਾਂ ਕਰਨੀ। ਤੇ ਤੁਸੀਂ ਆਪਸ ਦੀ ਲੜਾਈ ਆ ਜਿਹੜੀ ਬਾਹਰ ਲੜਨੀ ਚਾਹੀਦੀ ਆ। ਦੇਖੋ ਗੁਰੂ ਘਰ ਦੇ ਅੰਦਰ ਵੀ ਕਿੱਦਾਂ ਇੱਟਾਂ ਰੋੜੇ ਚਲਾਏ ਆ, ਗੁਰੂ ਘਰ ਦਾ ਵੀ ਨੁਕਸਾਨ ਕੀਤਾ ਆ। ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਸੋ ਆਪਾਂ ਸੁਣਦੇ ਹਾਂ ਸਾਰੀ ਗੱਲਬਾਤ ਭਾਈ ਬਲਵੀਰ ਸਿੰਘ ਜੀ ਮੁੱਛਲ ਤੇ ਗੁਰੂ ਘਰ ਦੇ ਸੇਵਾਦਾਰ ਕੋਲੋਂ ਜੀ।
ਭਾਈ ਸਾਹਿਬ ਜੀ।
ਵਾਹਿਗੁਰੂ।
ਨਾਂ ਦੱਸੋ ਆਪਣਾ, ਨਾਂ ਕੀ ਹੈ?
ਮੇਰਾ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਸਨ ਆਫ ਸੰਗਾਰਾ ਸਿੰਘ, ਪਿੰਡ ਨੂਰਪੁਰ।
ਇਹ ਕੀ ਘਟਨਾ ਵਾਪਰੀ ਸਾਰੀ ਇੱਥੋਂ ਦੀ?
ਇਹ ਘਟਨਾ ਬਾਬਾ ਜੀ ਇਦਾਂ ਹੋਈ ਹੈ ਕਿ ਦੋ ਸਾਡੇ Christian ਭਾਈਚਾਰਾ ਵਾ।
ਹਾਂਜੀ, ਨਾਲ।
ਇਹਨਾਂ ਦੋਵਾਂ ਇੱਧਰ, ਇਹ ਦੋਵਾਂ ਦਾ ਆਪਸੀ ਝਗੜਾ ਚੱਲ ਰਿਹਾ ਕਾਫੀ ਟਾਈਮ ਪਹਿਲਾਂ ਤੋਂ।
ਹਾਂਜੀ, ਹਾਂਜੀ।
ਠੀਕ ਹੈ ਜੀ। ਸਾਡਾ ਗੁਰੂ ਘਰ, ਸਾਡਾ ਸਿੱਖ ਸਮਾਜ ਦਾ ਇਹਨਾਂ ਨਾਲ ਕੋਈ ਲੈਣਾ ਦੇਣਾ, ਕੋਈ ਝਗੜਾ ਨਹੀਂ ਕਿਸੇ ਦੇ ਵੀ ਘਰ ਦਾ।
ਹਾਂਜੀ।
ਠੀਕ ਹੈ ਜੀ। ਇਹਨਾਂ ਦਾ ਆਪਸ ਝਗੜਾ ਸੀ ਤੇ ਇਹਨਾਂ ਆਪਸ ਝਗੜੇ ਵਿੱਚ ਆ ਕੇ ਸਾਡੇ ਗੁਰੂ ਘਰ ਵਿੱਚ ਚੜ੍ਹ ਕੇ ਉੱਤੇ, ਸਾਡੇ ਗੁਰੂ ਘਰ ਦੀ 1400-1500 ਇੱਟ ਪਈ ਉੱਤੇ ਜੀ।
ਹਾਂਜੀ। ਹਾਂਜੀ।
ਉਹ ਇੱਟਾਂ ਦਾ ਇਹਨਾਂ ਇਸਤੇਮਾਲ ਕੀਤਾ ਗੁਰੂ ਹਾਂਜੀ, ਦੋਨੋਂ ਦੋ Christian ਭਾਈ ਜਾਨੇ ਦੋਨੋਂ ਆਪਸ ਵਿੱਚ ਨੇ।
ਕਿਹਨਾਂ ਨੇ ਕੀਤਾ? ਠੀਕ ਹੈ।
ਸਾਡਾ ਸਿੱਖ ਸਮਾਜ ਦਾ ਕੋਈ ਨਾ ਲੈਣਾ ਦੇਣਾ ਨਹੀਂ।
ਠੀਕ ਹੈ। ਹਾਂਜੀ, ਫਿਰ ਇਹਨਾਂ ਨੇ ਇੱਥੇ ਗੁਰੂ ਘਰ ਆਣ ਕੇ ਕੀ ਕੀਤਾ?
ਸਾਡਾ ਕੋਈ ਲੜਾਈ ਝਗੜਾ। ਗੁਰੂ ਘਰ ਆਣ ਕੇ ਇੱਟਾਂ ਇੱਕ ਦੂਜੇ ਉੱਤੇ ਮਾਰਨੇ ਸ਼ੁਰੂ ਕਰ ਦਿੱਤੀਆਂ।
ਠੀਕ ਹੈ ਜੀ।
ਉਧਰੋਂ ਮਾਰੇ, ਇੱਧਰ ਨੂੰ ਮਾਰੇ।
ਉਧਰੋਂ ਮਾਰੇ, ਨਿਸ਼ਾਨ ਸਾਹਿਬ ਦੇ ਉੱਪਰ ਚੜ੍ਹ ਕੇ ਦੂਜੀ ਪਾਰਟੀ ਵਾਲੇ ਜਿਹੜੇ ਨਿਸ਼ਾਨ ਸਾਹਿਬ ਚੜ੍ਹ ਗਏ ਆ
ਹਾਂ,
ਹਾਂਜੀ।
ਜੁੱਤੀਆਂ ਸਮੇਤ।
ਜੁੱਤੀਆਂ ਸਮੇਂ ਦਾਰੂ ਵੀ ਪੀਤੀ ਇਹਨਾਂ ਨੇ।
ਫਿਰ ਮਹਾਰਾਜ ਦਾ ਥੱਲੇ ਸਾਡਾ ਪ੍ਰਕਾਸ਼ ਵਾ, ਮਹਾਰਾਜ ਦਾ ਸੱਚਖੰਡ ਹੈ, ਉਹਦੇ ਉੱਤੇ ਚੜ੍ਹ ਕੇ, ਉਹ ਚੜ੍ਹ ਕੇ ਪ੍ਰਕਾਸ਼ ਤੇ ਉਹ ਵੇਖੋ ਪ੍ਰਕਾਸ਼
ਇੱਥੇ ਪ੍ਰਕਾਸ਼ ਆ, ਇੱਥੇ ਵੀ ਚੜੇ ਮਾਲਾ ਜੋੜਿਆਂ ਸਮੇਤ।
ਸੰਗਤ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪਹੁੰਚਿਓ ਜਰੂਰ।
ਹਾਂਜੀ ਹਾਂਜੀ,
ਨੂਰਪੁਰ ਪਿੰਡ ਪੈ ਜਾਂਦਾ ਵਾ ਸ੍ਰੀ ਹਰਗੋਬਿੰਦਪੁਰ ਦੇ ਮਹਿਤਾ ਰੋਡ ਤੇ, ਇੱਥੇ ਜਰੂਰ ਪਹੁੰਚਿਓ।
ਸ੍ਰੀ ਹਰਗੋਬਿੰਦਪੁਰ ਮਹਿਤੇ ਰੋਡ ਤੇ।
ਅੱਜ ਆਪਾਂ ਕਿਉਂਕਿ ਸਤਿਕਾਰ ਕਮੇਟੀ ਦੇ ਆਪ ਜੀ ਨੂੰ ਪਤਾ ਹੀ ਆ, ਹਰ ਥਾਂ ਪਹੁੰਚ ਜਾਂਦੀ ਹੈ। ਮੈਂ ਪਿੰਡ ਦੇ ਮੋਹਤਬਰਾਂ ਨਾਲ ਹੋਰ ਵੀ ਆਪ ਜੀ ਨਾਲ ਗੱਲ ਕਰਾਉਂਦਾ,
ਇਹਨਾਂ ਨੇ ਬੜਾ ਗਲਤ ਕੀਤਾ।
ਉਹਨਾਂ ਨਾਲ ਕਰਾਉਂਦਾ ਸਾਰੇ।
ਅਸੀਂ ਸਾਧ
ਮੇਰੀ ਬੇਨਤੀ ਹੈ ਕਿ ਸਿੰਘ ਸਤਿਕਾਰ ਕਮੇਟੀ ਦੇ ਕੁਝ ਪਹੁੰਚ ਗਏ ਨੇ, ਬਾਕੀਆਂ ਨੂੰ ਬੇਨਤੀ ਹੈ ਕਿ ਇਹ ਨੂਰਪੁਰ ਥਾਣਾ ਸ੍ਰੀ ਹਰਗੋਬਿੰਦਪੁਰ ਪੈਂਦਾ ਹੈ, ਇਹ ਮਹਿਤਾ ਰੋਡ ਦੇ ਉੱਤੇ ਪਿੰਡ ਵਾ, ਛੋਟਾ ਜਿਹਾ ਪਿੰਡ ਵਾ, ਇੱਕੋ ਗੁਰੂ ਘਰ ਵਾ। ਇੱਥੇ Christian ਧਰਮ ਵਾਲਿਆਂ ਨੇ ਬੜਾ ਵੱਡਾ ਗੁਰੂ ਘਰ ਵਿੱਚ ਹਮਲਾ ਕੀਤਾ ਹੈ। ਤੇ ਆ ਮੈਂ ਪਿੰਡ ਦੇ ਜਿਹੜੇ ਮੋਹਤਬਾਰ ਵੀਰ ਨੇ ਉਹਨਾਂ ਨਾਲ ਜੋ ਉਹਨਾਂ ਨਾਲ।
ਥੱਲੇ ਜੋੜੇ ਲਾ ਦੇ।
ਹਾਂਜੀ ਭਾਈ ਸਾਹਿਬ ਜੀ,
ਹਾਂਜੀ ਬਾਬਾ ਜੀ,
ਫਿਰ
ਦੇਖੋ ਜੀ, ਇਹਨਾਂ ਦੀ ਦੋਵਾਂ ਦੀ ਲੜਾਈ ਚੱਲ ਰਹੀ ਸੀ।
ਹਾਂਜੀ
ਸਾਡੇ ਸਿੱਖ ਸਮਾਜ ਦਾ ਕੋਈ ਇਹਨਾਂ ਲੈਣਾ ਦੇਣਾ ਨਹੀਂ ਹੈਗਾ, ਪਰ ਇਹਨਾਂ ਨੇ ਸਾਡੇ ਗੁਰੂ ਘਰ ਦੀ ਬੇਅਦਬੀ ਕੀਤੀ ਹੈ।
ਬੇਅਦਬੀ ਹੋ ਗਈ ਹੈ ਜੀ। ਬਹੁਤ ਬਹੁਤ ਸੱਚਖੰਡ
ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਅਸੀਂ ਪ੍ਰਸ਼ਾਸਨ ਨੂੰ ਕਿਹਾ ਵਾ।
ਆ ਤੁਹਾਨੂੰ ਇੱਟੇ ਰੋੜੇ ਦਿਖਾ ਦਿੰਦੇ ਜੀ, ਵੇਖੋ ਕਿੰਨਾ ਪਿਆ ਇੱਟਾਂ ਰੋੜਾ ਜੀ।
ਜਦੋਂ ਸਾਡੇ ਗੁਰੂ ਘਰ ਦੇ ਸ਼ਰਾਬ ਪੀ ਕੇ ਅੰਦਰ ਵੜ ਗਿਆ ਤੇ ਬੇਅਦਬੀ ਤੋਂ ਵੱਡੀ ਕਿਹੜੀ ਬੇਅਦਬੀ ਹੈ?
ਮੌਕੇ ਤੇ ਪੁਲਿਸ ਵੀ ਪਹੁੰਚੀ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜਰੂਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਕਮੈਂਟ ਨਾ ਇਕੱਲੇ ਕਰਿਓ, ਕਮੈਂਟ ਕਈ ਕਰਦੇ ਨੇ ਤੇ ਪਹੁੰਚਦੇ ਨਹੀਂ, ਕਿਉਂਕਿ ਇੱਥੇ ਲੋੜ ਆ ਪਹੁੰਚਣ ਦੀ। ਪ੍ਰਸ਼ਾਸਨ ਦੇ ਕੋਲੋਂ ਕਾਰਵਾਈ ਕਰਾਈਏ ਲੰਮੇ ਸਮੇਂ ਤੋਂ।
ਸਾਡੇ ਪਾਟੇ, ਸਾਡੀ ਲੱਖ ਲਾਹਨਤ ਤੇ।
ਤੁਸੀਂ ਕੀ ਚਾਹੁੰਦੇ ਹੁਣ?
ਅਸੀਂ ਪ੍ਰਸ਼ਾਸਨ ਨੂੰ ਜੀ ਵੇਖੋ ਜੀ ਪੂਰੀ ਲਿਖਤੀ ਰੂਪ ਦੇ ਦਿੱਤਾ, ਨਾਂ ਦਿੱਤੇ ਆ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ,
ਉਹ ਸਖਤ ਤੋਂ ਸਖਤ ਕਾਰਵਾਈ ਹੈ।
ਇਹਨਾਂ ਦੇ ਬੇਅਦਬੀ ਦਾ ਪਰਚਾ 295 ਏ ਦਾ।
ਇਹਦਾ ਮਤਲਬ ਪਰਚਾ ਹੋਣਾ ਚਾਹੀਦਾ।
ਗੁਰੂ ਘਰ ਦਾ ਕੀ ਕੀ ਨੁਕਸਾਨ ਹੋਇਆ
ਗੁਰੂ ਘਰ ਦੇ ਕੈਮਰੇ ਆ ਜੀ, ਇਹ ਟੀਨਾਂ ਟੁੱਟੀਆਂ ਜੀ, ਫਿਰ ਉਹ ਅੱਗੇ ਪੈਪ ਫਲੈਸ਼
ਕੈਮਰੇ ਟੁੱਟੇ ਆ ਜੀ, ਟੀਨਾਂ ਟੁੱਟੀਆਂ ਵਾ।
ਤੇ ਪਤਾ ਲੱਗਾ ਕਿ ਸ਼ਰਾਬ ਪੀ ਕੇ ਵੀ ਇੱਥੇ?
ਵਾਲੇ। ਸ਼ਰਾਬ ਪੀ ਕੇ ਨਾ ਇਸਤੇਮਾਲ ਕੀਤਾ, ਸ਼ਰਾਬ ਤੋਂ ਬਗੈਰ ਨਹੀਂ ਹੁੰਦਾ।
ਹਾਂ, ਸ਼ਰਾਬ ਪੀ ਗਏ, ਪੂਰੇ ਸ਼ਰਾਬੀ ਜੀ,
ਹੁਣ ਕਿੱਥੇ ਗਏ ਆ?
ਠੀਕ ਹੈ।
ਪੂਰੇ ਸ਼ਰਾਬੀ ਹੀ, ਸ਼ਰਾਬ ਤੋਂ ਬਿਨਾਂ ਨਹੀਂ ਆਇਆ।
ਦਾਰੂ ਪੀ ਕੇ ਅੰਦਰ ਵੜੇ ਜੁੱਤੀਆਂ ਨਾਲ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਸਾਨੂੰ ਲੱਗਾ ਪਤਾ ਇੱਕ ਘੰਟੇ ਬਾਅਦ ਵੀ ਜਦੋਂ ਇਹ ਲੜ ਰਹੇ ਆ, ਪਹਿਲਾਂ ਵੀ ਲੜਦੇ ਹੁੰਦੇ ਸੀ, ਸਾਨੂੰ ਨਹੀਂ ਪਤਾ ਵੀ ਆਪਸੇ ਲੜ ਰਹੇ ਆ, ਪਰ ਸਾਨੂੰ ਪਤਾ ਬਾਅਦ ਚ ਲੱਗਾ ਕਿ ਇਹ ਜਦੋਂ ਸਾਨੂੰ ਪਤਾ ਲੱਗਾ ਫਿਰ ਅਸੀਂ ਆਏ ਆ ਸਾਰੇ ਇੱਥੇ, ਉਸ ਵਕਤ ਇਹ ਭੱਜ ਗਏ ਘਰੋਂ ਫਿਰ, ਪਰ ਸਾਡੇ ਗੁਰੂ ਘਰ ਦੀ ਬੇਅਦਬੀ ਕਰ ਚੁੱਕੇ ਇਹਨਾਂ ਨੇ।
ਪਹਿਲਾਂ ਹੌਲੀ ਹੋ ਜਾਂਦੀ ਆਪਸ ਵਿੱਚ ਗੱਲ ਬਾਹਰ ਹੁੰਦੀ ਸਤਿਕਾਰ, ਅੱਛਾ ਜੀ, ਫੜ ਲਓ ਫੜ ਲਓ, ਫਿਰ ਇਹ ਕੰਮ ਨਾ ਕੀਤਾ।
ਪੁਲਿਸ ਰਾਤ ਹੀ ਆ ਗਈ ਕਿ ਸਵੇਰੇ ਆਈ?
ਉਸ ਰਾਤ ਉਦੋਂ ਹੀ ਆਈ,
ਪੁਲਿਸ ਰਾਤ ਆਈ ਨੇ, ਤਿੰਨ ਬੰਦੇ ਰਾਤ ਦੇ ਆਏ ਆ, ਉਹਨਾਂ ਨੂੰ ਵੀ
ਹਾਂਜੀ,
ਉਹ ਵੀ ਆਏ ਰਾਤ, ਉਹਨਾਂ ਦੇ ਪੱਥਰ ਮਾਰੇ, ਉਹ
ਪੱਥਰ ਮਾਰੇ ਪੁਲਿਸ ਵਾਲਿਆਂ ਨੂੰ ਵੀ।
ਉਹਨਾਂ ਦੇ ਵੀ
ਹਾਂ, ਪੁਲਿਸ ਵਾਲਿਆਂ ਦੇ ਵਿਚਾਰੇ ਭੱਜ ਗਏ ਪਿੱਛੇ।
ਵੀ ਭੱਜ ਕੇ ਭੱਜੇ। ਜੱਦੀ ਈਸਾਈ ਕਿ ਜਾਂ ਬਣੇ ਈਸਾਈ ਇੱਥੋਂ?
ਹਾਂਜੀ, ਜੱਦੀ
ਇਹ ਜੱਦੀ ਹੈ।
ਨਹੀਂ, ਇਹ ਪਿੰਡ ਦੇ ਵਿੱਚ ਰਹਿੰਦੇ ਆ ਕਿ ਬਾਹਰ ਵੀ ਕੋਈ ਆ?
ਵੀ ਆਏ ਨੇ, ਬਾਕੀ ਬਣੇ
ਇਹ
ਪਿੰਡ ਚ ਰਹਿੰਦੇ ਆ। ਕੁਝ ਪਿੰਡ ਦਾ ਇਹਨਾਂ ਦੇ ਪਰਿਵਾਰ ਸਾਡੇ ਬਾਹਰ ਅੱਡੇ ਉੱਤੇ ਡੇਰੇ ਆ, ਪੰਜ ਪੰਜ ਮਰਲੇ
ਉਹਨਾਂ ਨੂੰ ਪੰਚਾਇਤੀ ਪੈਲੀ ਦਿੱਤੀ, ਪੰਜ ਪੰਜ ਮਰਲੇ ਪਲਾਟ ਕੱਢ ਕੇ ਦਿੱਤਾ
ਉਹ ਕਿਹਨੇ ਦਿੱਤੀ
ਦਿੱਤੇ ਪੰਚਾਇਤੀ ਘਰ ਚੋਂ,
ਪੰਚਾਇਤ ਨੇ, ਨੂਰਪੁਰ ਪੰਚਾਇਤ ਨੇ।
ਪੰਚਾਇਤ ਦੀ ਪੈਲੀ? ਕਿਹਨੇ ਦਿੱਤੀ?
ਪੰਚਾਇਤ ਨੂਰਪੁਰ ਦਿੱਤੀ ਏ, ਉੱਥੋਂ ਵੀ ਆਏ ਨੇ ਬਾਹਰੋਂ ਇਹਨਾਂ ਦੇ ਪਰਿਵਾਰ ਜਿਹੜੇ।
ਵੋਟਾਂ ਦੀ ਖਾਤਰ ਯਾਨੀ ਕਿ ਪੰਚਾਇਤ ਨੇ
ਹਾਂਜੀ ਹਾਂਜੀ
ਆਹ ਜਾਂ ਪਹਿਲਾਂ ਚੱਲਦੇ ਰਹੇ ਆ।
ਪੈਲੀ ਜਿਹੜੀ ਉਹਨਾਂ ਨੂੰ ਦਿੱਤੀ ਆ। ਇਹਨਾਂ ਦਾ ਬਾਈਕਾਟ ਕੀ ਕੀ ਕਰਦੇ ਤੁਸੀਂ ਪਿੰਡ ਵਾਲੇ?
ਹਾਂਜੀ, ਚੱਲਦੇ ਆ। ਬਾਈਕਾਟ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ। ਨਹੀਂ ਇਹਨੇ
ਨਹੀਂ ਨਹੀਂ, ਗਾਂਹ ਕੋਈ ਇਹਨਾਂ ਦੀ ਗਮੀ ਖੁਸ਼ੀ ਤੇ ਕੋਈ ਵਿਆਹ ਚੋਰੀ ਕਰਦੇ ਆ ਜਿੱਦਾਂ?
ਜੋ ਇਹਨਾਂ ਦੀ ਮਦਦ ਸਾਡਾ ਸਿੱਖ ਸਮਾਜ ਕਰਦਾ ਸੀ, ਉਹ ਅਸੀਂ ਬੰਦ ਕਰਾਂਗੇ
10 12
ਹਾਂਜੀ, ਇਹਨਾਂ ਦੀ ਗਮੀ ਖੁਸ਼ੀ ਤੇ ਕੀ ਤੁਸੀਂ?
ਜੇ ਇਦਾਂ ਕਰਦੇ ਰਹੇ। ਦੇਖੋ ਜੀ, ਸਾਡਾ ਰੋਜ਼ ਗਮੀ ਖੁਸ਼ੀ ਦੇ ਨਾਲ ਜੋ ਧੀ ਭੈਣ ਦਾ ਕੋਈ ਇਹਨਾਂ ਦਾ ਕੋਈ ਪ੍ਰੋਗਰਾਮ ਹੁੰਦਾ, ਅਸੀਂ ਉਹ ਕਰਦੇ ਹਾਂ, ਸੇਵਾ ਪਾਣੀ ਕਰਦੇ ਹਾਂ, ਕਿਸੇ ਨੂੰ ਕੋਈ ਦੁੱਖ ਤਕਲੀਫ ਤਾਂ ਵੀ ਸੇਵਾ ਪਾਣੀ ਕਰਦੇ ਹਾਂ।
ਚਲੋ ਆਪਾਂ ਦੇ ਕਾਰਜਾਂ ਦੇ ਕੋਈ ਸੇਵਾ ਪਾਉਂਦੇ, ਯੋਗਦਾਨ ਪਾਉਂਦੇ ਜਿੰਨਾ ਨੂੰ ਚਾਹੀਦਾ ਵਾ ਵੀ ਚਲੋ ਗਰੀਬ ਦੀ ਧੀ ਆ, ਜਿਹਦਾ ਨਾ ਸਤਿਕਾਰ ਕਰਨਗੇ ਸਾਨੂੰ ਕੀ ਕਰਨ ਦੀ ਫਾਇਦਾ ਨਹੀਂ।
ਹਾਂਜੀ
ਹਰ ਰੋਜ਼ ਸਾਡੇ ਇੱਥੇ ਸੁਖਮਨੀ ਸਾਹਿਬ ਦਾ ਪਾਠ ਚੱਲਣ ਦੇ ਆ।
ਹਾਂਜੀ,
ਹਾਂਜੀ
ਉਦੋਂ ਬਾਅਦ ਜਦੋਂ ਭੋਗ ਪੈਂਦਾ ਇੱਥੇ ਲੰਗਰ ਚਾਹ ਪਾਣੀ ਦਾ ਸੇਵਾ ਹੁੰਦੀ ਹੈ।
ਚਾਹ ਪਾਣੀ ਦਾ ਜਲ ਛਕਦੇ ਆ,
ਹਾਂਜੀ
ਅੱਧਾ ਪਿੰਡ ਇਹਨਾਂ ਦਾ ਸਮਾਜ ਇੱਥੋਂ ਆ ਕੇ ਚਾਹ ਪਾਣੀ ਛਕਦਾ ਵਾ।
ਘੱਟੋ ਘੱਟ 50 ਸਾਲ ਪੁਰਾਣੀ ਹੁੰਦੀ ਇਹਨਾਂ ਦੀ।
ਹਾਂਜੀ।
ਅਸੀਂ ਕੋਈ ਵਿਤਕਰਾ ਨਹੀਂ ਕਰਦੇ, ਪਰ ਇਹ ਜੋ ਇਹਨਾਂ ਨੇ ਕਾਰਵਾਈ ਸਾਡੇ ਉੱਤੇ ਕੀਤੀ, ਇਦਾਂ ਬੇਅਦਬੀ ਕੀਤੀ ਗੁਰੂ ਘਰ ਦੀ, ਇਹ ਬਹੁਤ ਮਾੜੀ ਕੀਤੀ।
ਅਸੀਂ ਤੇ ਵਿਤਕਰਾ ਨਹੀਂ ਕਰਦੇ
ਨਹੀਂ, ਹੁਣ ਤੁਸੀਂ ਇਹ ਕੋਈ ਮਤਾ ਪਾਓਗੇ ਪਿੰਡ ਦੇ ਵਿੱਚ, ਗੁਰੂ ਘਰ ਵਿੱਚ ਮਤਾ ਪਾਓਗੇ ਕਿ ਆਪਾਂ ਵੋਟਾਂ ਦੀ ਖਾਤਰ ਫੇਰ ਇਹਨਾਂ ਨੂੰ ਉਦਾਂ ਹੀ ਸ਼ਹਿ
ਇਹ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਨਹੀਂ,
ਨਹੀਂ ਨਹੀਂ ਨਹੀਂ, ਗੁਰੂ ਘਰ 'ਚ
ਦੇਵਾਂਗੇ?
ਨਹੀਂ, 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 ਵੋਟਾਂ ਖਾਤਰ ਕੋਈ ਮਤਲਬ ਨਹੀਂ
ਮਤਾ ਪਏਗਾ ਜੀ ਸਾਡਾ,
ਹਾਂਜੀ
ਸਾਡਾ ਜੀ, ਵੋਟਾਂ ਖਾਤਰ ਨਹੀਂ।
ਗੁਰੂ ਘਰ 'ਚ ਪੂਰਾ ਮਤਾ ਪਏਗਾ ਸਾਡਾ ਜੀ,
ਹਾਂਜੀ,
ਸਾਡਾ ਜਿੰਨਾ ਵੇਖੋ ਜੀ,
ਪੂਰਾ ਸਾਡਾ ਇਹਦਾ ਸਾਡਾ ਏਕਤਾ ਹੋਣਾ ਚਾਹੀਦਾ।
ਕੀ ਮਤਾ ਪਾਓਗੇ, ਕੀ ਪਾਵਾਂਗੇ ਆਪਾਂ ਮਤਾ?
ਗੁਰੂ ਘਰ ਦੀ ਸਾਡੀ ਜਿਹੜੀ ਬੇਅਦਬੀ ਨੇ ਕੀਤੀ, ਸਾਨੂੰ ਉਹਦੀ ਫੈਸਲਾ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਇਨਸਾਫ ਮਿਲਣਾ ਚਾਹੀਦਾ ਉਹਨੂੰ।
ਸਾਡਾ ਸਾਰਾ ਸਿੱਖ ਸਮਾਜ ਇਕੱਠਾ ਹੈ, ਸਾਡਾ ਕੋਈ ਮਤਲਬ ਨਹੀਂ ਹੈਗਾ।
ਮੈਂ ਸੰਗਤ ਜੀ ਤੁਹਾਨੂੰ ਦਿਖਾ ਦਿੰਦਾ ਕਿ ਆ ਵੇਖੋ ਗੁਰੂ ਘਰ ਦੇ ਵਿੱਚ ਇਹਨਾਂ ਨੇ ਦੱਸਿਆ ਕਿ 1500 ਇੱਟ
1500
ਆਓ ਵੇਖ ਲਓ, ਜਾਓ
ਇਹਨਾਂ ਨੇ ਕੰਧਾਂ ਉੱਚੀਆਂ ਕਰਨ ਵਾਸਤੇ ਲੰਗਰ ਹਾਲ ਦੀਆਂ ਇੱਟਾਂ ਰੱਖੀਆਂ ਸੀ
ਟੀਕਾ ਵੇਖ ਲਓ ਕਿੰਨੀ ਬਚੀ ਹੁਣ।
ਅਸੀਂ ਜੀ ਇਹ ਕੰਮ ਕਰਨਾ ਸਾਰਾ ਢਾਹ ਕੇ ਨਾ ਬਾਬਾ ਜੀ ਉੱਚਾ ਬਣਾਉਣਾ
ਉੱਪਰ, ਇਹਦੇ ਸਿਰਫ 200 ਇੱਟ ਬਚੀ ਆ। ਤੇ ਆਪ ਜੀ ਨੂੰ ਦਿਖਾ ਦਿੰਦੇ ਆ ਕਿ ਆ ਵੇਖੋ ਆ ਜੇ ਜਿਹੜਾ ਰਾਤ 2 ਘੰਟੇ ਘੱਟੋ ਘੱਟ ਆਂਦੀ ਕਿ ਰੋੜਾ ਚੱਲਦਾ ਰਿਹਾ, ਇੱਟਾਂ ਰੋੜਾ ਚੱਲਦਾ ਰਿਹਾ। ਉਹ ਜਿਹੜਾ ਰੋੜਾ ਵੇਖ ਲਓ, ਤੁਹਾਨੂੰ ਦਿਖਾ ਦਿੰਦੇ ਸਾਰਾ ਕਲੋਜ਼ ਕਰਕੇ। ਕੋਚ ਚੁੱਕ ਲਿਆ। ਨਿਸ਼ਾਨ ਸਾਹਿਬ ਜਿਹੜਾ ਸੀ ਉਹਦੇ ਤੇ ਪੈਰ ਜੋੜੇ ਸਮੇਤ ਚੜ੍ਹ ਕੇ ਤੇ ਪੂਰਾ ਹਮਲਾ ਇਹਨਾਂ ਨੇ ਇੱਕ ਦੂਜੇ ਤੇ ਕੀਤਾ ਵਾ, ਪਰ ਕੀਤਾ ਗੁਰੂ ਘਰ ਦੇ ਵਿੱਚ ਹੀ ਆ। ਆ ਜੇ ਇੱਟਾਂ ਰੋੜਾ ਤੁਹਾਨੂੰ ਦਿਖਾ ਦਿੰਦੇ ਕਿੰਨਾ ਹੈ। ਉਹ ਇੱਟਾਂ ਰੋੜਾ ਜਿੰਨਾ ਪਿਆ ਵੇਖੋ। 2 ਘੰਟੇ ਆ ਪਿੰਡ ਵਾਲੇ ਨੇ ਕਿਸੇ ਨੇ ਵੀ ਆਣ ਕੇ ਅੱਗੋਂ ਇਹਨਾਂ ਨੂੰ ਕੋਈ ਜਵਾਬੀ ਕਾਰਵਾਈ, ਭਾਵ ਕਿ ਏਦੇ ਹਾਲਾਤ ਪਿੰਡਾਂ 'ਚ ਬਣ ਗਏ ਆ ਵੋਟਾਂ ਦੀ ਖਾਤਰ ਕਿ ਵੋਟਾਂ ਇਹਨਾਂ ਦੀਆਂ ਜ਼ਿਆਦੀਆਂ। ਆਹ ਜੇ ਗੁਰੂ ਘਰ ਤੇ ਆਹ ਵੇਖ ਲਓ ਇੱਟੇ ਰੋੜੇ। ਅੱਜ ਸਾਡੇ ਗੁਰੂ ਘਰਾਂ ਵਿੱਚ ਕੀ ਹੋ ਰਿਹਾ।